ਸਿਮਰਨ, ਆ ਅੱਜ ਕੱਲ ਸੁਣਿਆ ਸੀਗਾ, ਬੜਾ ਵਾਇਰਲ ਹੋ ਰਿਹਾ ਸੀ ਇੱਕ ਵੀਡੀਓ ਕਿ ਇੱਕ ਟੈਕਸੀ ਤੇ ਹਿਲ ਸਟੇਸ਼ਨ ਤੇ ਗਏ ਤੇ ਉੱਥੇ ਨਾ ਇੱਕ ਯੰਗ ਕੁੜੀ ਹੈ ਤੇ ਬਹੁਤ ਜ਼ਿਆਦਾ ਗੁੱਸੇ 'ਚ ਬੋਲ ਰਹੀ ਹੈ ਟੈਕਸੀ ਡਰਾਈਵਰ ਨੂੰ। ਉਹ ਬਜ਼ੁਰਗ ਹੈ ਬੜਾ, ਤੇ ਉਹ ਫਿਰ ਉਹਨੇ ਵੀਡੀਓ ਬਣਾਈ ਬਜ਼ੁਰਗ ਨੇ, ਤੇ ਜਿਹੜੀ ਬਜ਼ੁਰਗ ਨੇ ਵੀਡੀਓ ਪਾਈ ਨਾ, ਉਹਨੇ ਸ਼ਿਕਾਇਤ ਕੀਤੀ ਕਿ ਦੇਖੋ, ਇਹਨੇ ਮੇਰੀ ਗੱਲ ਹੀ ਨਹੀਂ ਸੁਣੀ ਹੈਗੀ ਔਰ ਬਹੁਤ ਮੇਰੀ ਬੇਇੱਜ਼ਤੀ ਕੀਤੀ ਹੈ ਵੀ ਮੈਂ ਮੈਨੂੰ ਸ਼ਾਇਦ ਉਹਨਾਂ ਦੀ ਨਾ ਉਹ ਕਸਟਮਰ ਸੈਟੀਸਫੈਕਸ਼ਨ ਵਾਲੀ ਗੱਲ ਹੋ ਗਈ ਕਿ ਕਿਤੇ ਜਾਣਾ ਸੀ, ਉਹ ਲਿਜਾਇਆ ਨਹੀਂ ਸਕਿਆ ਜਾਂ ਜੋ ਵੀ ਸੀਗੀ, ਪਰ ਉਹ ਜਿਹੜੀ ਤੂ ਤੂ ਮੈਂ ਮੈਂ ਸੀ ਨਾ, ਉਹ ਬਹੁਤ ਜ਼ਬਰਦਸਤ ਵਿੱਚ, ਮਤਲਬ ਮੈਨੂੰ ਸ਼ਰਮ ਆ ਰਹੀ ਸੀ ਦੇਖ ਕੇ ਵੀ ਕੁੜੀਆਂ ਵੀ ਇਦਾਂ ਕਰਦੀਆਂ ਨੇ। ਨਹੀਂ, ਇਦਾਂ ਨਹੀਂ ਕਰ ਸਕਦੀਆਂ। ਤੇ ਹੋਰ ਨਹੀਂ ਕੁਛ ਤੇ ਉਮਰ ਦਾ ਹੀ ਥੋੜਾ ਲਿਹਾਜ਼ ਰੱਖ ਲੈਣਾ ਚਾਹੀਦਾ।
ਬਿਲਕੁਲ, ਆਪਣੇ ਵੱਡਿਆਂ ਦਾ ਆਦਰ ਕਰਨਾ ਤਾਂ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ।
ਫਰਜ਼ ਤੇ ਸਹੀ ਗੱਲ ਆ, ਫਰਜ਼ ਨਹੀਂ, ਮੈਨੂੰ ਜਾਪਦਾ ਕਿ ਜੇ ਅਸੀਂ ਕਹੀਏ ਕਿ ਸਾਡਾ ਕਲਚਰ ਬੜਾ ਰਿਚ ਆ ਜਾਂ ਫਿਰ ਸਾਡੀ ਵਿਰਸਾ ਹੈ, ਵਿਰਾਸਤ ਆ, ਸੱਭਿਆਚਾਰ ਆ, ਤੇ ਬਜ਼ੁਰਗਾਂ ਨਾਲ ਅਸੀਂ ਬਹੁਤ ਅਦਬ ਦੇ ਨਾਲ ਬੁਲਾਉਂਦੇ ਆ ਤੇ ਬਹੁਤ ਇੱਜ਼ਤ ਕਰਦੇ ਆ, ਤੇ ਫਿਰ ਬਈ ਉਹ ਤੇ ਕਿਤੇ ਲੱਗਦਾ ਹੀ ਨਹੀਂ ਵੀ ਉਹ ਸਾਡੇ ਸੱਭਿਆਚਾਰ ਦੇ ਸੀ।
ਉਹ ਮੈਂ ਫਿਰ ਜਨਰੇਸ਼ਨ Z ਆ ਗਈ ਨਾ, Gen Z ਜਿਨ੍ਹਾਂ ਨੂੰ ਕਹਿੰਦੇ ਆ।
ਅੱਛਾ, Gen Z, ਸਿੱਧਾ ਹੀ ਕਹਿ ਦਿੱਤਾ ਸਿਮਰਨ ਨੇ Gen Z। ਵੀ ਕੁਝ ਹੱਦ ਤੱਕ ਤੁਸੀਂ ਦੇਖੋ, ਅਸੀਂ ਟੈਕਨੋਲੋਜੀ ਤਰੱਕੀ ਕਰਦੀ ਆ, ਹਰ ਦਿਨ, ਹਰ ਮਹੀਨੇ, ਹਰ ਸਾਲ ਅਸੀਂ ਤਰੱਕੀ ਕਰ ਰਹੇ ਹਾਂ, ਕਰਨੀ ਵੀ ਬਣਦੀ ਹੈ ਭਾਈ।
ਬਿਲਕੁਲ।
ਮਨੁੱਖ ਨੇ ਤਰੱਕੀ ਕਰਨੀ ਹੈ, ਦਿਨ ਰਾਤ ਲੱਗਾ, ਹਿਊਮਨ ਡਿਵੈਲਪਮੈਂਟ ਹੁੰਦੀ ਪਈ ਆ। ਪਰ ਕਿਤੇ ਨਾ ਕਿਤੇ ਅਸੀਂ, ਮੈਨੂੰ ਕਈ ਵਾਰੀ ਐਂ ਲੱਗਦਾ ਕਿ ਹਿਊਮਨ ਡਿਵੈਲਪਮੈਂਟ 'ਚ ਹਿਊਮੈਨਿਟੀ, ਮਨੁੱਖਤਾ ਨੂੰ ਢਾਹ ਲੱਗੀ ਜਾਂਦੀ ਹੈ। ਤੇ ਜਦੋਂ ਕੋਈ ਸਵਾਲੀਆ ਨਿਸ਼ਾਨ ਖੜਾ ਕਰੋ ਨਾ, ਤੇ ਆ ਜਿਵੇਂ ਗੱਲ ਕੀਤੀ ਆ ਸਿਮਰਨ ਨੇ, ਇਹ ਵੀ Gen Z ਆ, ਤੇ ਗੱਲ ਆਜੂ Gen Z ਇਸੇ ਤਰ੍ਹਾਂ ਦੀ ਹੈ, ਇਹ Gen Z ਹੈ, ਤੇ ਕਿਉਂ ਨਾ ਖੁੱਲ ਕੇ Gen Z ਦੀਆਂ ਗੱਲਾਂ ਹੀ ਕਰ ਲਈਏ ਕਿ Gen Z ਕੀ ਤੁਹਾਨੂੰ ਵਿਲੱਖਣ ਲੱਗਦਾ ਹੈ Gen Z ਦੇ ਵਿੱਚ?
ਵਿਲੱਖਣ ਤਾਂ ਨਹੀਂ, ਮੈਨੂੰ ਇਦਾਂ ਲੱਗਦਾ ਕਿ ਜਦੋਂ ਮਤਲਬ ਉੱਨੀ ਸੌ ਸਤਾਨਵੇਂ ਤੋਂ ਆਪਾਂ ਦੋ ਹਜ਼ਾਰ ਦੇ ਦੋ ਹਜ਼ਾਰ ਬਾਰਾਂ ਵਿੱਚ ਜਿਹੜੇ ਬੋਰਨ ਆ, ਉਹਨਾਂ ਨੂੰ ਆਪਾਂ Gen Z generation ਕਹਿੰਦੇ ਆ। ਸਾਡਾ ਮਤਲਬ ਬਚਪਨ ਤੋਂ ਲੈ ਕੇ ਵੱਡੇ ਹੀ ਆਪਾਂ ਮਤਲਬ ਟੈਕਨੋਲੋਜੀ ਨਾਲ ਹੋਏ ਆ। ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਗਈ, ਉਵੇਂ ਉਵੇਂ ਅਸੀਂ ਟੈਕਨੋਲੋਜੀ ਤੇ ਹੁਣ ਡਿਪੈਂਡ ਹੋ ਗਏ ਆ। ਟੈਕਨੋਲੋਜੀ ਦਾ ਬਹੁਤ ਜ਼ਿਆਦਾ ਯੂਜ਼ ਕਰ ਰਹੇ ਆ, ਸ਼ਾਇਦ ਇਸ ਲਈ ਬਾਕੀ ਜਨਰੇਸ਼ਨ ਨਾਲੋਂ ਸਾਨੂੰ ਵੱਖਰਾ ਕਿਹਾ ਜਾਂਦਾ ਹੈ Gen Z, Gen Z ਜਿਹੜਾ ਅੱਜ ਕੱਲ੍ਹ ਹੋ ਰਿਹਾ।
ਦੇਖੋ, Gen Z ਤੋਂ ਤੇ ਅੱਗੇ ਆ ਗਈਆਂ, Gen Z alpha, ਬੀਟਾ, ਹਨਾ? ਤੇ ਜਦੋਂ Gen Z ਦੀ ਗੱਲ ਕਰੀਏ, ਜਿਵੇਂ ਸਿਮਰਨ ਨੇ ਗੱਲ ਕੀਤੀ ਹੈ, Gen Z ਦਾ ਇਸ ਵੇਲੇ ਪਰਸੈਂਟੇਜ ਤੇ ਕਾਫੀ ਹੈ, ਔਰ ਖਾਸ ਕਰਕੇ ਜਿਹੜੇ ਸਿਆਸਤਦਾਨ ਆ, ਉਹ ਬੜੇ ਜੋਸ਼ ਦੇ ਨਾਲ ਜਾਂ ਕਹਿ ਲਓ ਵਰਗਲਾਉਣ ਲਈ, ਲਿਓਰ ਕਰਨ ਲਈ ਕਹਿ ਦਿੰਦੇ ਆ ਕਿ ਇਹ ਤਾਂ ਜੀ Gen Z ਤੇ ਇਸ ਵੇਲੇ ਲਗਭਗ ਪੰਤਾਲੀ ਤੋਂ ਪੰਜਾਹ ਫੀਸਦੀ Gen Z ਹੈ, ਕਹਿ ਦਿੰਦੇ ਆ।
ਤੇ ਕੁਝ ਹੱਦ ਤੱਕ ਇਹ ਵੀ ਕਿਹਾ ਜਾਂਦਾ ਕਿ ਨਹੀਂ, ਪੰਜਾਹ ਪਰਸੈਂਟ ਨਹੀਂ, ਇਹ ਤੇ ਪੈਂਹਠ ਪਰਸੈਂਟ ਤੱਕ, ਮਤਲਬ ਵੋਟਾਂ ਹੀ ਸਾਰੀਆਂ ਇਹਨਾਂ ਦੀਆਂ ਗਿਣਾ ਦਿੰਦੇ ਆ ਕਿ ਇਹ ਪੈਂਹਠ ਪਰਸੈਂਟ Gen Z ਹੈ ਤੇ Gen Z ਹੀ ਕਿਸੇ ਨੂੰ ਹਰਾਉਂਦੀ ਹੈ ਤੇ ਜਿਤਾਉਂਦੀ ਹੈ।
ਬਿਲਕੁਲ ਸਹੀ ਗੱਲ ਕਹੀ।
ਸਹੀ ਗੱਲ ਕਹੀ। ਹੁਣ ਸਿਮਰਨ ਦੀ ਜਿਹੜੀ ਬਾਡੀ ਲੈਂਗੁਏਜ ਵੀ ਹੈ ਜਾਂ ਫਿਰ ਜਿਹੜੀ ਇਹ ਗੱਲ ਕਰ ਰਹੀ ਹੈ, ਬਿਲਕੁਲ ਕਹਿ ਰਹੀ ਹੈ ਨਾ, ਉਸ ਦੇ ਵਿੱਚ ਵੀ ਹੈ ਕਿ ਕੌਨਫੀਡੈਂਸ ਜਿਹੜਾ ਨਾ Gen Z 'ਚ ਬਹੁਤ ਹੈ। ਯਕੀਨ ਇਹਨਾਂ ਨੂੰ ਆਪਣੇ ਆਪ ਤੇ ਬਹੁਤ ਜ਼ਿਆਦਾ ਹੈ, ਹਾਂ ਤੇ ਨਾ ਕਰਨ ਦੇ ਵਿੱਚ।
ਬਿਲਕੁਲ।
ਇਹ ਨਹੀਂ ਕਹਿ ਸਕਦੇ ਅਸੀਂ ਕਿ ਸਾਰੇ ਇੱਕੋ ਜਿਹੇ ਹੁੰਦੇ ਨੇ, ਕਿਉਂਕਿ ਜਿਹੜਾ ਤੁਹਾਡਾ ਫਸਟ ਸਕੂਲ ਆ, ਘਰ ਦੀਆਂ ਕਦਰਾਂ ਕੀਮਤਾਂ ਤੁਸੀਂ ਘਰੋਂ ਸਿੱਖ ਕੇ ਤੁਰਦੇ ਹੋ।
ਹੂੰ
ਘਰ ਤੁਹਾਡਾ ਪਹਿਲਾ ਸਕੂਲ ਆ, ਮਾਪੇ ਜਿਹੜੇ ਆ ਉਹ ਸਿਖਾਉਂਦੇ ਆ, ਤੁਹਾਡੇ ਵੱਡੇ ਭੈਣ ਭਰਾ ਤੁਹਾਨੂੰ ਸਿਖਾਉਂਦੇ ਆ ਕਿਵੇਂ ਦੀ ਜ਼ਿੰਦਗੀ ਤੁਸੀਂ ਜਿਊਣੀ ਹੈ। ਤੁਸੀਂ ਇੱਕ ਦੂਜੇ ਨੂੰ ਦੇਖਦੇ ਹੋ ਜਾਂ ਫਿਰ ਤੁਹਾਡੇ ਰੋਲ ਮਾਡਲ ਬਣਦੇ ਆ।
ਬਿਲਕੁਲ।
ਤੇ Gen Z ਹਮੇਸ਼ਾ ਕਿਸੇ ਨਾ ਕਿਸੇ ਕੰਟਰੋਵਰਸੀ ਦੇ ਵਿੱਚ ਆ ਹੀ ਜਾਂਦੀ ਹੈ।
ਬਿਲਕੁਲ, ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਮੈਮ ਕਿ ਜਿਹੜਾ Gen Z ਫਸਟ ਸਕੂਲ ਸਾਡਾ ਜਿਹੜਾ ਸਾਡੇ ਪੇਰੈਂਟਸ ਹੀ ਹੁੰਦੇ ਆ, ਜਿਨ੍ਹਾਂ ਤੋਂ ਅਸੀਂ ਸਿੱਖਣਾ ਹੁੰਦਾ, ਤੇ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ। ਹੁਣ ਬੇਸ਼ੱਕ ਸਾਨੂੰ ਜਨਰੇਸ਼ਨ Z ਕਿਹਾ ਜਾਂਦਾ, ਪਰ ਦੇਖਿਆ ਜਾਵੇ ਕਿਤੇ ਨਾ ਕਿਤੇ ਸਾਡੀ ਸੋਚ ਅਜੇ ਵੀ ਸਾਡੇ ਪੇਰੈਂਟਸ ਵਾਂਗੂ ਹੈ। ਜੇ ਉਹ ਮਨਾ ਕਰਦੇ ਨੇ ਇੱਧਰ ਨਹੀਂ ਜਾਣਾ, ਮਤਲਬ ਅਸੀਂ ਨਹੀਂ ਜਾਣਾ। ਤੇ ਸਾਰੇ ਜ- ਮਤਲਬ Gen Z ਨੂੰ ਇਹ ਗੱਲ ਕਹਿਣੀ ਕਿ ਕਹਿਣ ਤੋਂ ਬਾਹਰ ਆ, ਉਹ ਵੀ ਚੀਜ਼ ਇੱਥੇ ਗਲਤ ਆ।
ਦੇਖੋ, ਬੜਾ ਵਧੀਆ ਗੱਲ ਹੈ ਕਿ ਅਸੀਂ, ਖੈਰ ਇੱਕ ਇਹ ਤਾਂ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਜੇ ਸਾਨੂੰ ਮਨਾ ਕਰਤਾ ਜਾਏ ਤੇ ਅਸੀਂ ਨਹੀਂ ਕਰਦੇ।
ਹੂੰ ਹੂੰ
ਔਰ ਮੈਨੂੰ ਇਹ ਲੱਗਦਾ ਕਿ ਇੱਥੇ ਅਸੀਂ ਨਹੀਂ ਕਹਿਣਾ ਚਾਹੀਦਾ, ਤੁਸੀਂ ਸਾਰਿਆਂ ਲਈ ਇਹ ਗੱਲ ਵੀ ਨਹੀਂ ਕਹਿ ਸਕਦੇ, ਕਿਉਂਕਿ Gen Z ਦੇ ਨਾਲ ਕੰਪਲੇਂਟ ਹੀ ਇਹ ਰਹਿੰਦੀ ਹੈ ਕਿ Gen Z ਕਹਿਣਿਓਂ ਪਰੇ ਆ, ਕਹਿਣ ਤੋਂ ਬਾਹਰ ਆ, ਇਹ ਕਿਸੇ ਦੇ ਆਖੇ ਨਹੀਂ ਲੱਗਦੀ, ਇਹ ਬੇਪਰਵਾਹ ਆ।
ਬਿਲਕੁਲ।
ਜਿਹਨੂੰ ਇਹ ਕਹਿੰਦੇ ਕਿ ਨਹੀਂ ਅਸੀਂ ਇੰਡੀਪੈਂਡੈਂਟ ਆ।
ਹੂੰ
ਇੰਡੀਪੈਂਡੈਂਟ ਹੋਣਾ ਵੱਖਰੀ ਗੱਲ ਆ। ਤੇ ਮੈਂ ਤਾਂ ਕਈ ਵਾਰੀ ਕੋਈ ਗੱਲ ਜ਼ਿਆਦਾ ਬਹਿਸ ਹੋ ਜਾਏ ਤੇ ਮੈਂ ਕਹਿੰਦੀ ਹਾਂ ਕਿ ਇਹ ਤੇ ਹੈ ਹੀ ਅਖੀਰਲਾ ਅੱਖਰ, ਅੰਗਰੇਜ਼ੀ ਦੇ ਅੱਖਰਾਂ ਤੇ ਕਹਿਤਾ ਕਿ ਇਹ Gen Z, ਤੇ ਕਹਿੰਦੇ ਅਮਰੀਕਾ ਦੇ ਵਿੱਚ ਜ਼ੈਡ ਨੂੰ ਜ਼ੀ ਕਹਿੰਦੇ ਆ, ਤੇ ਜੇ ਜ਼ੀ ਉਹ ਤੇ ਅੰਗਰੇਜ਼ੀ ਭਾਸ਼ਾ ਦਾ ਹੀ ਅਖੀਰਲਾ ਹੀ ਅੱਖਰ ਆ, ਤੇ ਫਿਰ ਤੇ ਆਖਰ ਹੀ ਹੋ ਗਿਆ ਨਾ।
ਹੂੰ ਹੂੰ ਬਿਲਕੁਲ ਸਹੀ ਗੱਲ ਕਹੀ ਮੈਮ। ਔਰ ਕਹਿੰਦੇ ਆ ਨਾ ਬਹੁਤ ਵੱਡਾ ਦਿਲ ਚਾਹੀਦਾ ਆਪਣੇ ਆਪ ਵਿੱਚ ਕਮੀਆਂ ਕੱਢਣ ਲਈ, ਤਾਂ Gen Z 'ਚ ਇਹ ਕਮੀ ਤਾਂ ਹੈ ਕਿ ਆਪਾਂ ਟੈਕਨੋਲੋਜੀ ਤੇ ਬਹੁਤ ਜ਼ਿਆਦਾ ਡਿਪੈਂਡੈਂਟ ਆ। ਕੋਈ ਵੀ ਕੰਮ ਕਰਨਾ ਹੋਵੇ ਟੈਕਨੋਲੋਜੀ ਆਪਾਂ ਯੂਜ਼ ਕਰਨੀ ਆ, ਮਤਲਬ ਡਿਸੀਜਨ ਮੇਕਿੰਗ 'ਚ ਅਸੀਂ ਕਿਤੇ ਨਾ ਕਿਤੇ ਡਾਊਨਫਾਲ 'ਚ ਤਾਂ ਜਾ ਹੀ ਰਹੇ ਹਾਂ।
ਕਹਿਣ ਤੋਂ ਭਾਵ ਕਿ ਸਿਮਰਨ ਦੇ ਅਨੁਸਾਰ ਕਿ ਜਿਹੜੀ Gen Z ਹੈ ਉਹ ਇੰਡੀਪੈਂਡੈਂਟ ਨਹੀਂ, ਟੈਕਨੋਲੋਜੀ ਤੇ ਜ਼ਿਆਦਾ ਡਿਪੈਂਡੈਂਟ ਹੈ।
ਹੂੰ ਹੂੰ
ਤੇ ਸਿਹਤ ਪੱਖੋਂ ਕੀ ਆਖੋਗੇ ਸਿਮਰਨ?
ਸਿਹਤ ਪੱਖੋਂ ਸਾਡਾ ਇੰਟਰਨੈਟ ਜ਼ਿੰਦਾਬਾਦ, ਜਿਨ੍ਹਾਂ ਤੋਂ ਸਾਨੂੰ ਪਹਿਲਾਂ ਅਸੀਂ ਸਾਰੇ ਮਤਲਬ ਆਲਮੋਸਟ ਜ਼ਿਆਦਾਤਰ ਕੋਈ ਵੀ ਗੱਲ ਹੋਏ ਡਾਕਟਰ ਤੋਂ ਜਾਣ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਮਤਲਬ ਇੰਟਰਨੈਟ ਵੱਲ ਚੱਲੇ ਹੁੰਦੇ ਹਾਂ ਕਿ ਇਹਦਾ ਕੀ ਇਲਾਜ ਨਿਕਲ ਸਕਦਾ ਆਪਣੇ ਦਿਮਾਗ ਵਿੱਚ ਹੀ। ਤੇ ਜਿਹੜਾ ਸੋਸ਼ਲ ਮੀਡੀਆ ਨੇ ਸਾਨੂੰ ਦਿਮਾਗੀ ਤੌਰ ਤੇ ਉੱਦਾਂ ਬਿਮਾਰ ਕਰਤਾ ਉਹ ਅੱਡ।
Reels, Shorts, ਪਤਾ ਨਹੀਂ ਕੀ ਕੀ ਅਸੀਂ ਦੇਖਦੇ ਰਹਿੰਦੇ ਹਾਂ। ਇਹ ਵੀ ਨਹੀਂ ਕਿ ਉਹ ਮਤਲਬ ਦੀ ਚੀਜ਼ ਹੈ, ਉਹਦੇ ਤੋਂ ਕੁਝ ਸਿੱਖਣ ਨੂੰ ਮਿਲ ਰਿਹਾ ਕਿ ਨਹੀਂ, ਬਸ ਸਕਰੋਲ ਹੁੰਦਾ, ਬਸ ਸਕਰੋਲ ਕਰੀ ਜਾਓ।
ਅੱਛਾ, ਮੈਂ ਨਾ ਕਈ ਵਾਰੀ ਇਹ ਵੀ ਕਹਿੰਦੀ ਹੁੰਦੀ, ਜਿਹੜਾ Gen Z ਆ ਨਾ, ਇਹਨਾਂ ਨੂੰ ਘਰੋਂ ਵੀ ਬਹੁਤ ਕੱਢਤਾ ਹੈ। ਇਹ ਕਹਿੰਦੇ ਆ ਕਿ ਅਸੀਂ ਇੰਡੀਪੈਂਡੈਂਟ ਆ, ਅਸੀਂ ਕਿਸੇ ਤੇ ਡਿਪੈਂਡੈਂਟ ਨਹੀਂ ਤੇ ਅਸੀਂ ਨੌਕਰੀ ਪੇਸ਼ਾ ਹੈ, ਅਸੀਂ ਬਹੁਤ ਜੌਬਸ ਲੱਭਦੇ ਹਾਂ, ਅਸੀਂ ਘਰ ਦੀ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਬਿਲਕੁਲ ਸੱਚ ਹੈ, ਇਹ ਗੱਲ ਸਹੀ ਹੈ। Gen Z ਦੇ ਵਿੱਚ ਵਾਪਸ ਉਹ ਚੀਜ਼ਾਂ ਆਈਆਂ ਨੇ ਕਿ ਅਸੀਂ ਪੜ੍ਹਦੇ ਪੜ੍ਹਦੇ ਕਿਤੇ ਨਾ ਕਿਤੇ ਜੌਬ ਕਰਨੀ ਆ, ਕਮਾਉਣਾ ਵੀ ਹੈ, ਸਪੋਰਟ ਵੀ ਕਰਨੀ ਹੈ, ਪਰਿਵਾਰ ਦੀ ਸਪੋਰਟ ਵੀ ਕਰਨੀ ਹੈ।
ਹੂੰ
ਮਹਿੰਗਾਈ ਵੀ ਬਹੁਤ ਵੱਧ ਗਈ ਹੈ ਤੇ ਉਸ ਦੇ ਨਾਲ ਨਾਲ ਪਰਿਵਾਰ 'ਚ ਸਪੋਰਟਿਵ ਹੋਣਾ ਜ਼ਰੂਰੀ ਹੈ।
ਬਿਲਕੁਲ।
ਪਰ ਇੱਕ ਇਹ ਵੀ ਤੁਸੀਂ ਕਹਿ ਲਓ ਪੱਖ ਹੋ ਜਾਂਦਾ ਹੈ ਕਿ ਪੀਜੀ ਕਲਚਰ ਜਿਹੜਾ ਵਧਿਆ ਨਾ Gen Z ਦਾ, ਪੀਜੀ ਕਲਚਰ ਦੇ ਬਹੁਤ ਹੀ ਫਾਇਦੇ ਆ, ਅਣਗਿਣਤ ਫਾਇਦੇ ਆ, ਪਰ ਉਹ ਜਿਵੇਂ ਆਖਿਆ ਨਾ ਕਿ ਇੱਕ ਹਨੇਰਾ ਵੀ ਹੈ, ਇੰਨਾ ਗੂੜਾ ਹਨੇਰਾ ਹੈ ਪੀਜੀ ਦਾ ਕਿ ਤੁਸੀਂ ਉਹਨੇ ਸਾਡੇ ਕਿਤੇ ਨਾ ਕਿਤੇ ਸੱਭਿਆਚਾਰ ਨੂੰ, ਸਮਾਜ ਨੂੰ ਢਾਹ ਲਾਈ ਹੈ ਔਰ ਉਹਦੇ ਵਿੱਚ ਲੜਕੀਆਂ, ਲੜਕੇ, ਨੌਜਵਾਨ ਜਿਹੜੇ ਨੇ ਉਹ ਗੁੰਮਰਾਹ ਵੀ ਹੁੰਦੇ ਨੇ।
ਹੂੰ ਹੂੰ
ਔਰ ਇਹ Gen Z ਦਾ ਕਹਿ ਦੇਣਾ ਕਿ ਅਸੀਂ ਅਵੇਅਰ ਹਾਂ, ਜਾਗਰੂਕ ਹਾਂ ਤੇ ਅਸੀਂ ਕੁਝ ਵੀ ਕਰ ਸਕਦੇ ਹਾਂ, ਜਾਂ ਫਿਰ ਹੁਣ ਉਹ ਜ਼ਮਾਨੇ ਨਹੀਂ ਰਹੇ, ਤੁਹਾਨੂੰ ਬ੍ਰੌਡ ਮਾਈਂਡਡ ਹੋਣਾ ਪਊਗਾ, ਸ਼ਾਇਦ ਉੱਥੇ ਆਣ ਕੇ ਫਿਰ ਸਵਾਲੀਆ ਨਿਸ਼ਾਨ ਲੱਗ ਜਾਂਦਾ ਹੈ।
ਹੂੰ ਬਿਲਕੁਲ ਸਹੀ ਕਿਹਾ। ਜਿਵੇਂ ਮੈਮ ਨੇ ਹੁਣੇ ਗੱਲ ਕੀਤੀ ਆ ਕਿ ਪੀਜੀਆਂ ਵਿੱਚ ਜ਼ਿਆਦਾਤਰ ਬੱਚੇ ਰਹਿ ਰਹੇ ਨੇ ਨੌਕਰੀ ਪੇਸ਼ਾ ਹੋਣ ਕਰਕੇ ਪਰਿਵਾਰ ਤੋਂ ਦੂਰ, ਤੇ ਜਦੋਂ ਇੱਕ ਬੱਚਾ ਆਪਣੇ ਮਾਪਿਆਂ ਤੋਂ ਦੂਰ ਹੁੰਦਾ, ਕਾਫੀ ਸਾਰੇ ਮਤਲਬ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੇ ਬੱਚੇ ਨੂੰ ਵਿਗਾੜ ਸਕਦੀਆਂ ਜਾਂ ਗਲਤ ਰਾਹ ਪਾਉਂਦੀਆਂ ਨੇ। ਮੈਂ ਵੀ ਵੈਸੇ ਤਾਂ ਮੈਂ ਵੀ ਪੀਜੀ 'ਚ ਰਹਿੰਦੀ ਹਾਂ, ਪਰ ਮੈਂ ਆਪਣੀ ਦਾਦੀ ਮਾਂ ਦੇ ਨਾਲ ਰਹਿੰਦੀ ਹਾਂ, ਉਹ ਮੇਰੇ ਨਾਲ ਨੇ। ਇੱਕ ਗਲਤੀ ਹੋਈ ਨਹੀਂ ਤੇ ਥੱਪੜ ਉੱਥੋਂ ਆਉਂਦਾ ਬਸ ਹੁੰਦਾ ਹੈ ਕਿ ਬਸ ਹੁਣ ਪੈ ਜਾਣੀ ਹੈ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਫੈਮਿਲੀ ਨਾਲ ਵੀ ਮਿਲ ਕੇ Gen Z ਨੂੰ ਰਹਿਣਾ ਚਾਹੀਦਾ, ਕਿਉਂਕਿ ਜਿੰਨਾ ਤਜਰਬਾ ਉਹਨਾਂ ਕੋਲ ਆ, ਜਿੰਨੀ ਦੁਨੀਆ ਅਸੀਂ ਦੇਖ ਉਹਨਾਂ ਨੇ ਦੇਖੀ ਹੈ, ਸ਼ਾਇਦ ਅਸੀਂ ਉਹ ਨਹੀਂ ਦੇਖੀ। ਕਿਤੇ ਨਾ ਕਿਤੇ ਸਾਨੂੰ ਲੋਕਾਂ ਦਾ ਵੀ ਨਹੀਂ ਪਤਾ ਲੱਗਦਾ ਕਿ ਲੋਕਾਂ 'ਚ ਕਿਵੇਂ ਵਿਚਰੀਦਾ।
ਸਿਮਰਨ ਨੇ ਜਿਹੜੀ ਗੱਲ ਕੀਤੀ ਮੈਨੂੰ ਬੜੀ ਚੰਗੀ ਲੱਗੀ ਹੈ ਕਿ ਕਿਤੇ ਨਾ ਕਿਤੇ ਫੈਮਲੀਜ਼, ਜਨਰੇਸ਼ਨਸ ਇੱਕ ਦੂਸਰੇ ਦੇ ਨਾਲ ਬਹੁਤ ਸਪੋਰਟਿਵ ਨੇ।
ਬਿਲਕੁਲ।
ਕਿ ਸਿਮਰਨ ਕਹਿ ਰਹੀ ਹੈ ਕਿ ਮੈਂ ਪੀਜੀ 'ਚ ਰਹਿੰਦੀ ਹਾਂ ਤੇ ਮੇਰੇ ਨਾਲ ਮੇਰੇ ਦਾਦੀ ਜੀ ਰਹਿੰਦੇ ਆ। ਅਸੀਂ ਇਹ ਤੇ ਕਹਿ ਸਕਦੇ ਹਾਂ ਕਿ ਸਾਡੇ ਪੇਰੈਂਟਸ ਨੇ ਜਾਂ ਫਿਰ ਸਾਡੀਆਂ ਜਨਰੇਸ਼ਨਸ ਨੇ ਇਹ ਜ਼ਰੂਰ ਸੋਚ ਲਿਆ ਹੈ ਕਿ ਉਹਨਾਂ ਨੇ ਆਪਣੇ ਬੱਚਿਆਂ ਦੇ ਪੜ੍ਹਾਉਣ ਵਾਸਤੇ ਕਿਸੇ ਨਾ ਕਿਸੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਦਾ ਸਾਥ ਦੇਣਾ, ਉਹਨਾਂ ਦਾ ਉਹਨਾਂ ਨੂੰ ਸਪੋਰਟ ਕਰਨਾ ਹੈ, ਔਰ ਤਾਂ ਕਿ ਸਿਰਫ Gen Z ਨਹੀਂ, ਪੂਰੀ ਦੀ ਪੂਰੀ ਫੈਮਿਲੀ, ਦੋ ਤਿੰਨ ਜਨਰੇਸ਼ਨਸ ਜਿਹੜੀਆਂ ਨੇ ਉਹ ਤਰੱਕੀ ਕਰ ਸਕਣ।
ਹੂੰ
ਤੇ ਜਦੋਂ ਡਾਈਟ ਦੀ ਗੱਲ ਕਰੀਏ ਨਾ, ਖੈਰ ਚਟਪਟਾ ਤੇ ਪੁਰਾਣੇ ਵੀ ਬੜੇ ਖਾਂਦੇ ਸੀ, ਅਸੀਂ ਨਹੀਂ ਕਹਿੰਦੇ ਆ ਗੋਲ ਗੱਪੇ, ਖੱਟੇ ਲੱਡੂ, ਟਿੱਕੀਆਂ, ਡੋਸੇ, ਜੋ ਵੰਨ ਸਵੰਨਾ ਏ ਸਾਡੇ ਰੇਹੜੀਆਂ ਤੇ ਜਾਂ ਫਿਰ ਤੁਸੀਂ ਕਹਿ ਲਓ ਕਿ ਢਾਬੇ ਤੇ ਜਾਣਾ।
ਬਿਲਕੁਲ ਬਿਲਕੁਲ। ਹੂੰ
ਇਹ Gen Z ਜਿਹੜੀ ਹੈ, ਇਹ ਆਪਣੇ ਨਾਲ ਨਾ ਥੋੜਾ ਫਾਸਟ ਫੂਡ ਜ਼ਿਆਦਾ ਲੈ ਆਈ ਹੈ। ਤੇ ਜਦੋਂ ਫਾਸਟ ਫੂਡ ਜ਼ਿਆਦਾ ਲੈ ਆਈ, ਇਹਨਾਂ ਨੇ ਤੇ ਕਿਹਾ ਸੀ ਵੀ ਅਸੀਂ ਪਹਿਲਾਂ ਇੰਟਰਨੈਟ ਤੋਂ ਦੇਖਦੇ ਹਾਂ ਕਿ ਕੀ ਖਾਣਾ ਕੀ ਨਹੀਂ। ਇਹ ਵੀ ਇੰਟਰਨੈਟ ਤੋਂ ਦੇਖਿਆ ਜਾਂਦਾ ਕਿ ਆਪਣੀ ਸਿਹਤ ਦਾ ਧਿਆਨ ਕਿਵੇਂ ਰੱਖਣਾ।
ਹੂੰ।
ਐਕਸਰਸਾਈਜ਼ ਵੀ ਇੰਟਰਨੈਟ ਤੋਂ ਵੇਖ ਕੇ ਹੀ ਕਰਦੇ ਆ। ਸੋਸ਼ਲ ਮੀਡੀਆ ਤੇ ਪਹਿਲੋਂ YouTube ਤੇ, ਇੰਸਟਾ ਤੇ ਸਾਰਾ ਪਾ ਕੇ ਦੇਖਦੇ ਆ ਵੀ ਆਹ ਐਕਸਰਸਾਈਜ਼ ਕਰਨੀ ਆ, ਤੇ ਉਸੇ ਤੋਂ ਕਰ ਲੈਂਦੇ। ਜਾਂ ਕਹਿ ਲਓ ਕਿ ਸੋਸ਼ਲ ਮੀਡੀਆ ਨਾ ਕਹੋ, ਇਹਨਾਂ ਨੇ ਉਹਨੂੰ ਆਪਣਾ ਰੱਬ ਹੀ ਬਣਾ ਲਿਆ।
ਜਿਵੇਂ ਗੱਲ ਹੋਈ ਫਾਸਟ ਫੂਡ ਦੀ, ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗੀ ਕਿ ਜਿਹੜਾ ਜਿਮ ਕਲਚਰ ਹੈ, ਉਹਦੇ ਵਾਲੇ ਪਾਸੇ ਵੀ ਜ਼ਿਆਦਾ Gen Z ਦੇ, ਜਿਮ ਹੋ ਗਿਆ, ਯੋਗਾ ਹੋ ਗਿਆ, ਬਹੁਤ ਸਾਰੇ Gen Z ਆ ਜਿਹੜੇ ਇਸ ਕਲਚਰ ਵੱਲ ਜਾ ਰਹੇ ਨੇ, ਆਪਣੀ ਸਿਹਤ ਦਾ ਧਿਆਨ ਵੀ ਨਾਲ ਨਾਲ ਰੱਖ ਲੈਂਦੇ ਨੇ। ਔਰ ਵੈਸੇ ਵੀ ਜ਼ਿੰਦਗੀ 'ਚ ਖੱਟੇ ਮਿੱਠੇ ਸਵਾਦ ਦੋਵੇਂ ਹੋਣੇ ਚਾਹੀਦੇ ਆ।
ਕਮਾਲ ਦੀ ਗੱਲ ਕੀਤੀ ਹੈ। ਦੇਖੋ, ਹੁਣ ਆਪਣੇ ਆਪ ਨੂੰ ਡਿਫੈਂਡ ਕਰਨਾ ਸ਼ੁਰੂ ਕਰਤਾ ਹੈ। ਅੰਦਰ ਦਾ Gen Z ਜਿਹੜਾ ਹੈ, ਉਹ ਜਿੰਨ ਚੋਂ ਨਿਕਲ ਆਇਆ, ਬਾਹਰ ਨਿਕਲ ਆਇਆ ਜਿੰਨ ਬੋਤਲ ਚੋਂ, ਇਹ ਕਹੋ। ਤੇ ਹੁਣ Gen Z ਜਿਹੜੀ ਹੈ, ਉਹ ਆਪਣੀਆਂ ਸਿਫਤਾਂ ਤੇ ਉਤਰ ਆਇਆ। ਬਈ ਸਿਫਤ ਕਰਨੀ ਵੀ ਬਣਦੀ ਹੈ, ਪਰ ਕਿਤੇ ਨਾ ਕਿਤੇ ਇਹ ਵੀ ਜ਼ਰੂਰੀ ਹੈ ਕਿ Gen Z ਕੇਅਰਿੰਗ ਨਹੀਂ ਹੈ ਹੁਣ ਇੰਨਾ, ਮਤਲਬ ਉਹ ਕਿਸੇ ਵੀ ਚੀਜ਼ ਦੀ ਬਰੀਕੀ 'ਚ ਨਹੀਂ ਜਾਂਦਾ, ਬਹੁਤ ਬਰੀਕੀ 'ਚ ਨਹੀਂ ਸੋਚਦਾ।
ਬਿਲਕੁਲ। ਹੂੰ। ਬਿਲਕੁਲ।
ਤੇ ਮੈਨੂੰ ਇਹ ਲੱਗਦਾ ਹੈ ਜੇਕਰ ਉਹ ਪੀਜੀ 'ਚ ਰਹਿਣਾ ਸ਼ੁਰੂ ਕਰ ਦਿੱਤਾ, ਉਹਨੇ ਆਪਣਾ ਕਮਾਉਣਾ ਵੀ ਸ਼ੁਰੂ ਕਰ ਦਿੱਤਾ, ਉਹਨੇ Gen Z ਸਾਡੇ ਸੱਭਿਆਚਾਰ ਦੇ ਵਿੱਚ ਕਿਤੇ ਨਾ ਕਿਤੇ ਇੰਡੀਵਿਜੂਅਲਿਜ਼ਮ ਲੈ ਕੇ ਆ ਰਿਹਾ। ਅਸੀਂ ਜਿਹੜਾ ਫੈਮਿਲੀ ਕਲਚਰ 'ਚ ਰਹਿੰਦੇ ਸੀਗੇ ਨਾ, ਅਸੀਂ ਉਹ 'ਚੋਂ ਬਾਹਰ ਆ ਗਏ ਹਾਂ।
ਬਿਲਕੁਲ।
ਆਪਣਾ ਕਮਾ ਤੇ ਆਪਣਾ ਖਾ।
ਬਿਲਕੁਲ ਬਿਲਕੁਲ ਕੱਲਾਪਨ Gen Z 'ਚ ਬਹੁਤ ਜ਼ਿਆਦਾ, ਔਰ ਕੱਲਾਪਨ ਉਹਨਾਂ ਨੂੰ ਚੰਗਾ ਵੀ ਲੱਗ ਰਿਹਾ।
ਇਹ ਕਹਿ ਰਹੇ ਚੰਗਾ ਲੱਗ ਰਿਹਾ, ਮੈਨੂੰ ਲੱਗ ਰਿਹਾ ਕਿ ਜਿੰਨੇ ਮੈਂਟਲ ਹੈਲਥ ਇਸ਼ੂਜ਼ ਹੋ ਰਹੇ ਨੇ Gen Z ਦੇ ਵਿੱਚ, ਜਿੰਨੀਆਂ ਸੁਸਾਈਡਸ ਹੋ ਰਹੀਆਂ ਨੇ Gen Z ਦੇ ਵਿੱਚ, ਜਿੰਨਾ ਕ੍ਰਾਈਮ ਵੱਧ ਰਿਹਾ, ਇਹ ਸਾਰੀਆਂ ਚੀਜ਼ਾਂ ਜਾਂ ਫਿਰ ਡਰੱਗਸ ਕਹਿ ਲਓ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ Gen Z ਦਾ ਇਹ ਸੋਚ ਲੈਣਾ ਕਿ ਉਹ ਕਿਸੇ ਤੇ ਡਿਪੈਂਡੈਂਟ ਨਹੀਂ ਆ, ਉਹ ਇੰਡੀਪੈਂਡੈਂਟ ਹੈ।
ਹੂੰ। ਹੂੰ।
ਤੇ ਆ ਜਿਹੜਾ ਸਾਡਾ ਇੰਟਰਨੈਟ ਹੈ, ਸੋਸ਼ਲ ਮੀਡੀਆ, ਇੱਥੋਂ ਸਭ ਕੁਝ ਮਿਲ ਜਾਣਾ, ਇਹੀ ਦੁਨੀਆ ਵਰਚੁਅਲ ਵਰਲਡ ਸਾਡੀ ਜਿਹੜੀ ਰੀਅਲ ਵਰਲਡ ਆ, ਦੁਨੀਆ ਜਿਹੜੀ ਸਾਡੀ, ਉਹਨੂੰ ਕਿਤੇ ਨਾ ਕਿਤੇ ਢਾਹ ਲਾਈ ਜਾਂਦੀ ਹੈ।
ਬਿਲਕੁਲ ਸਹੀ ਗੱਲ ਕਹੀ ਹੈ ਜੀ।
ਤੇ Gen Z ਜਿਹੜੀ ਹੈ, ਇਸ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ ਕਿ ਇਹਨਾਂ ਦਾ ਸਮਾਂ ਹੈ। ਹਰ ਵਾਰ ਵੈਸੇ ਤੇ ਕਹਿ ਦਿੱਤਾ ਜਾਂਦਾ ਸੀਗਾ, ਹਰ ਜਨਰੇਸ਼ਨ ਇਹ ਗੱਲ ਕਹਿੰਦੀ ਹੈ ਕਿ ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ, ਸਾਡੇ ਵੇਲੇ ਸਾਡੇ ਵੇਲੇ ਤੇ ਬਹੁਤ ਵਧੀਆ ਸੀ, ਹਨਾ? ਤੇ ਹੁਣ ਬੜਾ ਹਲਕਾ ਫੁਲਕਾ ਜਿਹਾ ਕਲਚਰ ਆ ਗਿਆ, ਬੜੀ ਹਲਕੀ ਫੁਲਕੀ ਜਿਹੀ ਸੋਚ ਆ ਗਈ ਹੈ।
ਬਿਲਕੁਲ।
ਸ਼ਾਇਦ ਅਸੀਂ ਉਸ ਪਾਣੀ ਦੇ ਨਾਲ ਨਹੀਂ ਬਹਿੰਦੇ। ਕਹਿ ਲਓ ਵੀ ਨਦੀ ਆ ਜਿਹੜੀ, ਉਹਦੇ 'ਚ ਹਮੇਸ਼ਾ ਪਾਣੀ ਤਾਜ਼ਾ ਹੀ ਰਹਿੰਦਾ ਹੈ, ਤੇ ਜਦੋਂ ਪਾਣੀ ਖਲੋ ਜਵੇ ਤੇ ਉਹ ਨਾਲਾ ਬਣ ਜਾਂਦਾ ਹੈ।
ਜੀ।
ਤੇ ਪਾਣੀ 'ਚ ਖਲੋਤ ਆ ਗਈ, ਉਹ ਨਾਲਾ ਬਣ ਗਿਆ।
ਉਹਦੇ ਨਾਲ ਜ਼ਿਆਦਾ ਬਦਬੂ, ਗੰਦਗੀ, ਬਿਮਾਰੀਆਂ ਫੈਲਦੀਆਂ ਨੇ। ਜੇ ਨਦੀ ਨਦੀ ਬਣੀ ਰਵੇ, ਇਹੀ ਚੀਜ਼ ਸੱਭਿਆਚਾਰ ਆ। ਸੱਭਿਆਚਾਰ ਨੂੰ ਵੀ ਅਸੀਂ ਇਸੇ ਤਰ੍ਹਾਂ ਦਰਸਾਉਂਦੇ ਆ ਕਿ ਪਾਣੀ ਆ ਜਿਹੜਾ ਵਹਿੰਦਾ ਜਾਂਦਾ, ਪਰ ਇਹਦੇ ਨਾਲ ਪਿੱਛੋਂ ਪਾਣੀ ਆ ਰਿਹਾ ਤੇ ਉਹ ਅੱਗੇ ਜਾ ਰਿਹਾ। ਸਾਡਾ ਆਦਾਨ ਪ੍ਰਦਾਨ, ਸਾਡੀਆਂ ਕਦਰਾਂ ਕੀਮਤਾਂ ਸਾਨੂੰ ਘਰੋਂ ਮਿਲਦੀਆਂ, ਘਰਦਿਆਂ ਤੋਂ।
ਬਿਲਕੁਲ ਜੀ। ਦੇਖੋ, ਕਿਸੇ ਨੂੰ ਲੱਗੇ ਚੰਗਾ, ਕਿਸੇ ਨੂੰ ਲੱਗੇ ਮਾੜਾ, Gen Z ਆਪਣਾ ਇੰਜੋਏ ਕਰ ਰਹੇ ਨੇ। ਜੇਕਰ ਆਪਣੀ ਫੈਮਿਲੀ ਦੇ ਐਥਿਕਸ ਨੂੰ ਅਸੀਂ ਚੰਗੀ ਤਰ੍ਹਾਂ ਮੰਨਦੇ ਹਾਂ, ਸੁਣਦੇ ਹਾਂ, ਸੋਸ਼ਲ ਮੀਡੀਆ ਤੋਂ ਘੱਟ ਇਨਫਲੂਐਂਸ ਹੋ ਕੇ ਆਪ ਡਿਸੀਜਨ ਲੈਣ ਵਿੱਚ ਅਸੀਂ ਸਮਰੱਥ ਹਾਂ, ਤੇ ਮੈਨੂੰ ਲੱਗਦਾ Gen Z ਵਰਗੀ ਜਨਰੇਸ਼ਨ ਨਹੀਂ ਹੋ ਸਕਦੀ, ਜੇਕਰ ਕੰਮ ਸਮਝਦਾਰੀ ਨਾਲ ਲਈਏ ਤੇ।
ਸਾਨੂੰ ਬੜਾ ਮਾਣ ਹੈ Gen Z ਤੇ, ਕਿਉਂਕਿ ਮੈਂ ਗੱਲ ਜ਼ਿਕਰ ਕੀਤਾ ਸੀਗਾ ਕਿ ਇਹ ਕਹਿੰਦੇ ਪੰਤਾਲੀ ਪਰਸੈਂਟ ਜਾਂ ਪੰਜਾਹ ਪਰਸੈਂਟ ਹੈ, ਨਹੀਂ ਪੈਂਹਠ ਪਰਸੈਂਟ, ਕਿਉਂਕਿ ਸਿਆਸਤਦਾਨ ਕਹਿੰਦੇ ਆ ਕਿ ਜਾਂ ਕਹਿ ਲਓ ਤੁਸੀਂ ਕਿ ਜਿਹੜੀਆਂ ਸਰਕਾਰਾਂ ਨੇ Gen Z ਬਣਾਉਂਦੀਆਂ ਤੇ ਇਹਨਾਂ ਨੂੰ ਖਤਮ ਕਰਦੀਆਂ ਨੇ।
ਹੂੰ ਜੀ।
ਤੇ ਜੇ ਇੰਨਾ ਇਹਨਾਂ ਦੇ ਵਿੱਚ ਪਾਵਰ ਹੈ, ਅਸੀਂ ਜੇ Gen Z ਸਹੀ ਰਾਹ ਤੁਰ ਪਵੇ ਤੇ ਮੈਨੂੰ ਲੱਗਦਾ ਹੈ ਕਿ ਮੰਜ਼ਲਾਂ ਸਰ ਕਰਨੀਆਂ ਬੜੀਆਂ ਸੌਖੀਆਂ, ਮਨੁੱਖਤਾ ਬੜੀ ਸੁਖਾਲੀ ਹੋ ਜਾਣੀ ਜੇ।
ਬਿਲਕੁਲ ਬਿਲਕੁਲ ਬਿਲਕੁਲ।
ਜਾਂ ਫਿਰ ਇਹ ਕਹਿ ਲਓ ਕਿ Gen Z ਦੇ ਹੁੰਦਿਆਂ ਅਸੀਂ ਬਿਰਧ ਆਸ਼ਰਮ ਬੜੇ ਬਣਾਏ ਨੇ। ਜੇਕਰ Gen Z ਆਪਣੀਆਂ ਪਿਛਲੀਆਂ ਜਨਰੇਸ਼ਨਸ ਦਾ ਵੀ ਹੱਥ ਫੜ ਲੈ ਨਾ ਤੇ ਇੱਕ ਚੇਨ ਬਣੀ ਰਵੇ, ਤੇ ਉਹ ਚੇਨ ਜਿਹੜੀ ਆ ਉਹਦੇ ਵਿੱਚ ਫਿਰ ਕਿਤੇ ਵੀ ਸਾਨੂੰ ਬਿਰਧ ਆਸ਼ਰਮਾਂ ਦੀ ਲੋੜ ਨਹੀਂ ਪੈਂਦੀ।
ਹੂੰ ਬਿਲਕੁਲ।
ਬਿਰਧ ਆਸ਼ਰਮ ਨਹੀਂ ਆਉਂਦੇ ਕਿਤੇ ਵੀ, ਪੀਜੀ ਨਹੀਂ ਆਉਂਦੇ ਕਿਤੇ ਵੀ, ਇਹ ਚੀਜ਼ਾਂ ਨਹੀਂ ਆਉਂਦੀਆਂ, ਅਸੀਂ ਫਿਰ ਵੀ ਤਰੱਕੀ ਕਰ ਲੈਣੀ ਹੈ। ਇਸ ਉਮੀਦ ਦੇ ਨਾਲ ਕਿ ਮੇਰੇ ਨਾਲ ਜਿਹੜੇ Gen Z ਦੇ ਬੈਠੇ ਨੇ ਇਹ ਇਸ ਗੱਲ ਤੇ ਗੌਰ ਕਰਨਗੇ, ਤੇ ਜਿਵੇਂ ਇਹਨਾਂ ਨੇ ਬੜੇ ਮਾਣ ਨਾਲ ਆਖਿਆ ਸੀ ਕਿ ਜ਼ਮਾਨਾ ਹੈ ਚੰਗਾ ਕਹੋ ਮੰਦਾ ਕਹੋ, ਤੁਸੀਂ ਵੀ ਕਮੈਂਟ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਔਰ ਕੋਈ ਸੁਝਾਅ ਹੈ Gen Z ਲਈ, ਕੋਈ ਕਮੀ ਰਹਿ ਗਈ ਹੋਵੇ, ਕੋਈ ਅਸੀਂ ਨਿੰਦਿਆ ਚੁਗਲੀ ਘੱਟ ਕੀਤੀ ਹੋਵੇ ਜਾਂ ਸਿਫਤਾਂ ਨਾ ਕੀਤੀਆਂ ਹੋਣ, ਆਪਣੀ ਸਿਫਤ ਜ਼ਰੂਰ ਲਿਖਿਓ।
ਹੂੰ।
Subscribe ਕਰ ਲਓ Media Info Doctor Simran Sidhu YouTube channel. ਇੱਥੇ ਤੁਹਾਨੂੰ ਪੱਤਰਕਾਰੀ ਜਨਸੰਚਾਰ ਨਾਲ ਜੁੜੇ ਹਰ ਤਰੀਕੇ ਦੀ ਪੜ੍ਹਾਈ, ਲੈਸਨਸ ਜਿਹੜੇ ਆ ਉਹ ਮਿਲਣਗੇ। Subscribe ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਧੰਨਵਾਦ।